ਸੁੱਚਾ ਸਿੰਘ ਜੀ ਲੰਗਾਹ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁੱਚਾ ਸਿੰਘ ਜੀ ਲੰਗਾਹ।
ਉਹਨਾਂ ਦੇ ਖਿਲਾਫ ਬਹੁਤਾ ਕੁਝ ਨਹੀਂ ਕਹਿਣਾ। ਇੱਕ ਦਿਨ ਨੱਠ ਗਿਆ ਵਾ ਤੇ ਜਿੰਨੇ ਉਹਦੇ ਕੋਲ ਵਰਕਰ ਪੰਜ, ਦਸ, ਪੰਦਰਾਂ ਬੰਦੇ ਹੈ ਨੇ, ਜਿਹੜੇ ਕਾਂਗਰਸ ਵਿੱਚ ਜੰਮੇ ਪਲੇ, ਪਹਿਲਾਂ ਉਹ ਮੇਰੇ ਨਾਲ ਕੁਝ ਦਿਨ ਰਹੇ, ਮੇਰੇ ਤੋਂ ਬਾਅਦ ਕਾਂਗਰਸ ਨਾਲ ਰਹੇ, ਕਾਂਗਰਸ ਤੋਂ ਬਾਅਦ ਕਾਲੋ ਨਾਲ ਰਹੇ, ਤੇ ਅੱਜ ਫੇਰ ਉਹ ਸੁੱਖੀ ਰੰਧਾਵੇ ਦੇ ਕਹਿਣ ਤੇ ਵਿਰੋਧ ਕਰਦੇ ਨੇ ਜੀ, ਲੰਗਾਹ ਨੂੰ ਨਾ ਵੇਖਿਓ। ਮੈਂ ਕਦੋਂ ਕਹਿਣਾ ਮੈਨੂੰ ਵੇਖੋ? ਮੈਂ ਕਦੋਂ ਕਹਿਣਾ ਕਿ ਮੈਨੂੰ ਹੁਣੇ ਹਾਏ ਰੱਬਾ ਮੈਨੂੰ ਅਕਾਲੀ ਦਲ ਚ ਲੈ ਹੀ ਲਓ? ਮੈਂ ਖੂਹ ਚ ਪਏ ਵਸ ਵੱਛੇ ਨੂੰ ਖੱਸੀ ਨਹੀਂ ਕਰਨਾ ਚਾਹੁੰਦਾ, ਬਿਲਕੁਲ ਨਹੀਂ। ਮੈਂ ਮਰਦ ਹਾਂ, ਜਰਨੈਲ ਆਪਣੇ ਆਪ ਨੂੰ ਤੁਸੀਂ ਲੋਕ ਮੈਨੂੰ ਕਹਿੰਦੇ ਹੋ। ਮੈਂ ਕਦੇ ਅੱਜ ਕਾਬੂ ਆਏ ਨੇ ਤੇ ਮੈਂ ਕਹਾਂ ਮੈਨੂੰ ਆ ਵੀ ਅਕਾਲੀ ਦਲ ਚ ਚਾਹੀਦਾ, ਮੈਨੂੰ ਆ ਵੀ ਚਾਹੀਦਾ, ਮੈਂ ਤਾਂ ਹਮਾਇਤ ਕਰਾਂਗਾ। ਨਹੀਂ, ਜਿਸ ਬੂਟੇ ਦੀ ਮੈਂ ਛਾਂ ਮਾਨੀ ਏ, ਜਿਸ ਬੂਟੇ ਨੇ ਮੈਨੂੰ ਇੱਜ਼ਤ ਮਾਨ ਸਤਿਕਾਰ ਪੰਜਾਬ ਦੀ ਧਰਤੀ ਤੇ ਦਿੱਤਾ, ਜਿਸ ਬੂਟੇ ਨੇ ਸਰਦਾਰ ਪ੍ਰਕਾਸ਼ ਸਿੰਘ ਰਹਿਣ ਬਾਦਲ ਦੀ ਰਹਿਨਮਾਈ ਥੱਲੇ ਮੈਨੂੰ ਚਾਰ ਵਾਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾਇਆ ਵਾ, ਬੱਤੀ ਸਾਲ ਮੈਂ ਜ਼ਿਲ੍ਹੇ ਦਾ ਜਥੇਦਾਰ ਰਿਹਾ ਵਾਂ, ਦੋ ਵਾਰ ਮੈਂ ਕੈਬਨਿਟ ਦਾ ਵਜ਼ੀਰ ਰਿਹਾ ਵਾਂ, ਐਸੀ ਪਾਰਟੀ ਦਾ ਵਿਰੋਧ ਕਰਨਾ ਮੇਰੇ ਲਈ ਆਤਮ ਹੱਤਿਆ ਵਾਲੀ ਗੱਲ ਹੈ। ਇਸ ਕਰਕੇ ਭਰਾਓ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਹਮਾਇਤ ਕਰਨਾ ਐਲਾਨ ਕਰਨਾ ਮੈਂ ਅੱਜ।
ਬੋਲੇ ਸੋ ਨਿਹਾਲ। ਸਰਦਾਰ ਸੁੱਚਾ ਸਿੰਘ ਲੰਗਾਹ ਜਿੰਦਾਬਾਦ, ਸਰਦਾਰ ਸੁੱਚਾ ਸਿੰਘ ਲੰਗਾਹ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਆ ਜੇ ਵਫਾਦਾਰੀ, ਭਾਵੇਂ ਮਰ ਜਾਈਏ, ਅਕਾਲੀ ਰਹਿਣਾ।